ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਜੀ ਆਪਾਂ ਟੂਟੀਆਂ ਨੂੰ ਕਿਵੇਂ ਕਲੀਨ ਕਰਾਂਗੇ। ਦੇਖੋ ਜੀ, ਮੇਰੀ ਭੈਣ ਦਾ ਇੱਕ ਦਾ ਕਮੈਂਟ ਆਇਆ ਸੀਗਾ ਵੀ ਟੂਟੀਆਂ ਨੂੰ ਸਾਫ਼ ਕਰਨ ਦਾ ਸਾਨੂੰ ਤਰੀਕਾ ਜ਼ਰੂਰ ਦੱਸਿਓ, ਜਿਹੜੀਆਂ ਆਪਣੇ ਸਟੀਲ ਦੀਆਂ ਟੂਟੀਆਂ ਹੁੰਦੀਆਂ ਨੇ। ਦੇਖੋ ਜੀ, ਪਹਿਲਾਂ ਇਹਨਾਂ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਵੀ ਆਪਾਂ ਸਾਫ਼ ਕਰਕੇ ਦਿਖਾਵਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ। ਜਿਹੜੀ ਮੇਰੀ ਭੈਣ ਨੇ ਕਮੈਂਟ ਕੀਤਾ ਸੀ, ਤੁਸੀਂ ਹੇਠਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਡੀ ਤੁਸੀਂ ਵੀਡੀਓ ਦੇਖੀ ਹੈ ਤੇ ਨਹੀਂ ਦੇਖੀ, ਠੀਕ ਹੈ ਜੀ। ਤੇ ਆਪਾਂ ਘਰੇ ਹੀ ਕੈਮੀਕਲ ਇੱਕ ਤਿਆਰ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ, ਜਿਹੜੀਆਂ ਘਰੇ ਪਈਆਂ ਹੁੰਦੀਆਂ ਚੀਜ਼ਾਂ ਉਹਨਾਂ ਤੋਂ ਹੀ ਸਿਰਫ। ਟੂਟੀਆਂ ਆਪਣੀਆਂ ਮਿੰਟੋ ਮਿੰਟ ਹੀ ਦੇਖੋ ਜੀ ਕਲੀਨ ਹੋ ਜਾਣੀਆਂ ਨੇ ਬਹੁਤ ਹੀ ਵਧੀਆ। ਪਹਿਲਾਂ ਤੁਸੀਂ ਇਹਨਾਂ ਦੀ ਹਾਲਤ ਦੇਖ ਸਕਦੇ ਹੋ ਤੇ ਇਸ ਤੋਂ ਬਾਅਦ ਵੀ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ। ਚਲੋ ਆਪਾਂ ਜੀ ਹੁਣ ਇੱਕ ਕੈਮੀਕਲ ਤਿਆਰ ਕਰਦੇ ਹਾਂ ਜਿਹਦੇ ਨਾਲ ਆਪਾਂ ਟੂਟੀਆਂ ਨੂੰ ਸਾਫ਼ ਕਰਾਂਗੇ, ਠੀਕ ਹੈ ਜੀ। ਇੱਥੇ ਆਪਾਂ ਨੇ ਜੀ ਇੱਕ ਕੌਲੀ ਲਈ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਹਿਲਾਂ ਤਾਂ ਮਿੱਠਾ ਸੋਡਾ। ਦੇਖੋ ਜੀ, ਮਿੱਠਾ ਸੋਡਾ ਹਰ ਇੱਕ ਚੀਜ਼ ਦੇ ਵਿੱਚ ਕਲੀਨਿੰਗ ਦੇ ਵਿੱਚ ਨਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ। ਇਹਦੇ ਬਾਅਦ ਆਪਾਂ ਲੈਣੀ ਹੈ ਜੀ ਇੱਕ ਕੋਲਗੇਟ। ਜਿੰਨੀਆਂ ਤੁਹਾਡੀਆਂ ਟੂਟੀਆਂ ਜ਼ਿਆਦਾ ਗੰਦੀਆਂ ਨੇ, ਉਸ ਹਿਸਾਬ ਨਾਲ ਤੁਸੀਂ ਇਹ ਕੈਮੀਕਲ ਤਿਆਰ ਕਰਿਓ। ਇੱਕ ਚਮਚਾ ਆਪਾਂ ਕੋਲਗੇਟ ਦਾ ਲਵਾਂਗੇ ਜੀ। ਉਸ ਤੋਂ ਬਾਅਦ ਲੈਣਾ ਹੈਗਾ ਥੋੜ੍ਹਾ ਜਿਹਾ ਦੇਖੋ ਜੀ ਸਰਫ ਲੈਣਾ, ਤੁਸੀਂ ਕੋਈ ਵੀ ਲਿਕਵਿਡ ਸਰਫ ਲੈ ਲਿਓ। ਦੇਖੋ ਜੀ, ਸਿਰਫ ਆਪਾਂ ਇੱਕ ਚੁਟਕੀ ਹੀ ਸਰਫ ਦੀ ਲਵਾਂਗੇ, ਕਿਉਂਕਿ ਜਦੋਂ ਜਦੋਂ ਵੀ ਆਪਾਂ ਇਹਨੂੰ ਕਲੀਨ ਕਰਾਂਗੇ ਨਾ ਤੇ ਆਪਣੀ ਟੂਟੀਆਂ ਦੇ ਉੱਤੇ ਕੋਈ ਵੀ ਦਾਗ ਧੱਬਾ ਨਹੀਂ ਰਹੂਗਾ। ਇਸ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਸਰਫ ਲਿਆ, ਤੁਸੀਂ ਇਹਦੀ ਜਗ੍ਹਾ ਤੇ ਸ਼ੈਂਪੂ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਅਗਲੀ ਚੀਜ਼ ਜਿਹੜੀ ਲੈਣੀ ਆ ਉਹ ਹੈਗਾ ਜੀ ਆਪਣਾ ਨਿੰਬੂ। ਇਹਦੇ ਵਿੱਚ ਆਪਾਂ ਨਿੰਬੂ, ਇੱਕ ਨਿੰਬੂ, ਤੁਸੀਂ ਚਾਹੇ ਅੱਧਾ ਚਾਹੇ ਇੱਕ ਨਿੰਬੂ ਨਿਚੋੜ ਲਿਓ। ਆਪਾਂ ਨੇ ਕੈਮੀਕਲ ਥੋੜ੍ਹਾ ਜਿਹਾ ਨਾ ਗਾੜ੍ਹਾ ਰੱਖਣਾ, ਇਹ ਜ਼ਰੂਰ ਤੁਸੀਂ ਧਿਆਨ ਰੱਖਣਾ, ਜ਼ਿਆਦਾ ਲਿਕਵਿਡ ਨਹੀਂ ਕਰਨਾ ਹੈਗਾ। ਜਿਹੜੀ ਆਪਣੀਆਂ ਟੂਟੀਆਂ ਜਦੋਂ ਸਾਫ਼ ਕਰਨੀਆਂ ਉਹਨਾਂ ਦੇ ਉੱਤੇ ਹੀ ਆਪਣਾ ਕੈਮੀਕਲ ਖੜ੍ਹਨਾ ਚਾਹੀਦਾ, ਠੀਕ ਹੈ ਜੀ। ਤੁਸੀਂ ਨਿੰਬੂ ਦੀ ਜਗ੍ਹਾ ਤੇ ਚਿੱਟਾ ਸਿਰਕਾ ਹੁੰਦਾ ਨਾ, ਉਹ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਨਿੰਬੂ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ।
ਲਓ ਜੀ, ਆਪਣਾ ਕੈਮੀਕਲ ਬਿਲਕੁਲ ਹੋ ਕੇ ਤਿਆਰ। ਤੁਸੀਂ ਕੋਈ ਵੀ ਬੁਰਸ਼ ਲੈ ਲੈਣਾ, ਬੁਰਸ਼ ਲੈ ਕੇ ਇਸ ਤਰੀਕੇ ਨਾਲ ਇਹਨੂੰ ਟੂਟੀਆਂ ਨੂੰ ਲਗਾਵਾਂਗੇ ਆਪਾਂ। ਚਲੋ ਆਪਾਂ ਜੀ ਹੁਣ ਤੁਹਾਨੂੰ ਦੱਸਦੇ ਹਾਂ। ਇਹਨੇ ਮੇਰੀਆਂ ਭੈਣਾਂ ਨੇ ਕਮੈਂਟ ਕੀਤਾ ਸੀ ਜੀ, ਟੂਟੀਆਂ ਨੂੰ ਸਾਫ਼ ਕਰਨ ਦਾ ਸਾਨੂੰ ਤਰੀਕਾ ਦੱਸਿਓ, ਤੇ ਆਪਾਂ ਨੇ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਬਣਾਈ ਹੈ ਜੀ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਜਿਹੜਾ ਇਹ ਕੈਮੀਕਲ ਤਿਆਰ ਕੀਤਾ ਆਪਾਂ ਟੂਟੀਆਂ ਦੇ ਉੱਤੇ ਲਗਾ ਦਿੰਦੇ ਹਾਂ। ਹੁਣ ਜਿਹੜਾ ਕੈਮੀਕਲ ਆਪਾਂ ਤਿਆਰ ਕੀਤਾ, ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਆਪਣੀਆਂ ਟੂਟੀਆਂ ਦੇ ਉੱਪਰ ਇਹ ਖੜਨਾ ਚਾਹੀਦਾ। ਸਿਰਫ ਇਹਨੂੰ ਤੁਸੀਂ ਨਾ ਪੰਜ ਮਿੰਟ ਲਗਾ ਕੇ ਇਸ ਤਰੀਕੇ ਨਾਲ ਛੱਡ ਦਿਓ। ਆਪਾਂ ਸਾਰੀਆਂ ਟੂਟੀਆਂ ਤੇ ਇਸ ਤਰੀਕੇ ਨਾਲ ਲਗਾ ਦਾਂਗੇ। ਲਓ ਜੀ, ਤੁਸੀਂ ਆਹ ਸਿਲਵਰ ਪੇਪਰ ਲੈਣਾ। ਸਿਲਵਰ ਪੇਪਰ ਦੇ ਨਾਲ ਹੁਣ ਤੁਸੀਂ ਨਾ ਇਸ ਤਰੀਕੇ ਨਾਲ ਇਹਨੂੰ ਇੱਕ ਬਾਲ ਬਣਾ ਲੈਣੀ ਹੈ, ਠੀਕ ਹੈ ਜੀ। ਇਹਨੂੰ ਹੁਣ ਤੁਸੀਂ ਚੰਗੀ ਤਰ੍ਹਾਂ ਨਾਲ ਬਸ ਇਹਦੇ ਨਾਲ ਹੀ ਸਾਫ਼ ਕਰਨਾ ਹੈ। ਜਿੰਨੇ ਵੀ ਆਪਣੇ ਇਹ ਦਾਗ ਧੱਬੇ ਹੋਣਗੇ ਸਾਰੇ ਹੀ ਉਤਰ ਜਾਣਗੇ। ਤੁਸੀਂ ਕੋਈ ਵੀ ਸੌਫਟ ਕੱਪੜਾ ਲੈ ਲਓ। ਇੱਕ ਆਪਾਂ ਨੇ ਕੱਪ ਦੇ ਵਿੱਚ ਜੀ ਪਾਣੀ ਪਾ ਲਿਆ ਸੀਗਾ। ਜਿਹੜੀ ਆਪਣੀ ਕੋਲਗੇਟ ਵਗੈਰਾ ਲਗਾਇਆ ਹੋਇਆ ਸੀ ਨਾ, ਉਹ ਕਈ ਵਾਰੀ ਨਾ ਜਿਵੇਂ ਆਪਾਂ ਨੇ ਪੰਜ ਮਿੰਟ ਲਾ ਕੇ ਛੱਡਿਆ ਸੀਗਾ ਅਤੇ ਉਹ ਟੂਟੀਆਂ ਦੇ ਉੱਤੇ ਜੰਮ ਜਾਂਦਾ। ਇਸ ਕਰਕੇ ਤੁਹਾਨੂੰ ਇਸ ਤਰੀਕੇ ਨਾਲ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਆ। ਅਤੇ ਕਿਉਂਕਿ ਆਪਣੀਆਂ ਟੂਟੀਆਂ ਦੇ ਉੱਤੇ ਬਿਲਕੁਲ ਹੀ ਸ਼ਾਈਨਿੰਗ ਆ ਗਈ, ਦੇਖੋ ਕੋਈ ਦਾਗ ਧੱਬਾ ਨਹੀਂ ਰਿਹਾ। ਇਹ ਬਹੁਤ ਹੀ ਵਧੀਆ ਤਰੀਕਾ ਹੈ ਟੂਟੀਆਂ ਨੂੰ ਸਾਫ਼ ਕਰਨ ਦਾ। ਹਾਰਪਿਕ ਕਦੇ ਵੀ ਤੁਸੀਂ ਟੂਟੀਆਂ ਦੇ ਉੱਤੇ ਨਾ ਲਗਾਇਓ ਅਤੇ ਤੁਹਾਡੀਆਂ ਟੂਟੀਆਂ ਬਿਲਕੁਲ ਖਰਾਬ ਹੋ ਜਾਣਗੀਆਂ। ਇਹਨਾਂ ਦਾ ਜਿਹੜਾ ਸਟੀਲ ਦਾ ਕਲਰ ਆ ਨਾ, ਅਤੇ ਉਹ ਵੀ ਚੇਂਜ ਹੋ ਜਾਂਦਾ ਹੈ ਜੀ, ਜੇ ਆਪਾਂ ਹਾਰਪਿਕ ਲਗਾਉਂਦੇ ਹਾਂ। ਕਈ ਭੈਣਾਂ ਕਮੈਂਟ ਕਰ ਦਿੰਦੀਆਂ ਵੀ ਹਾਰਪਿਕ ਲਗਾ ਲਈਏ। ਨਹੀਂ ਜੀ, ਤੁਸੀਂ ਨਿੰਬੂ ਵੀ ਲਾ ਸਕਦੇ ਹੋ ਅਤੇ ਸਿਲਵਰ ਪੇਪਰ ਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਜਿਹੜੀਆਂ ਵੀ ਤੁਹਾਡੇ ਆਮ ਹੀ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਵਰਤ ਸਕਦੇ ਹੋ ਅਤੇ ਇਕੱਲੀ ਕੋਲਗੇਟ ਲਗਾ ਕੇ ਵੀ ਤੁਸੀਂ ਟੂਟੀਆਂ ਨੂੰ ਸਾਫ਼ ਕਰ ਸਕਦੇ ਹੋ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਕੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਓ ਜੀ, ਇਸ ਤੋਂ ਬਾਅਦ ਤੁਸੀਂ ਸੁੱਕਾ ਕੱਪੜਾ ਲੈ ਕੇ ਚੰਗੀ ਤਰ੍ਹਾਂ ਨਾਲ ਫੇਰ ਦੇਣਾ। ਬਿਲਕੁਲ ਵੀ ਕੋਈ ਵੀ ਇਹਦੇ ਤੇ ਦਾਗ ਨਹੀਂ ਰਿਹਾ, ਬਿਲਕੁਲ ਆਪਣੀਆਂ ਇਹ ਟੂਟੀਆਂ ਕਲੀਨ ਹੋ ਗਈਆਂ। ਤੁਸੀਂ ਇਹਨਾਂ ਦੀ ਚਮਕ ਦੇਖ ਸਕਦੇ ਹੋ। ਆਪਾਂ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਆਪਣੀਆਂ ਟੂਟੀਆਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਉੱਤੇ ਕਿੰਨੀ ਚਮਕ ਆ ਗਈ। ਪਹਿਲਾਂ ਵੀ ਤੁਸੀਂ ਟੂਟੀਆਂ ਨੂੰ ਚੈੱਕ ਕਰ ਸਕਦੇ ਹੋ ਤੇ ਪਹਿਲਾਂ ਇਹਨਾਂ ਤੇ ਕਿੰਨੇ ਦਾਗ ਧੱਬੇ ਸੀਗੇ, ਬਿਲਕੁਲ ਇਹ ਸਾਰੇ ਹੀ ਉਤਰ ਗਏ।
ਨੇੜੇ ਤੋਂ ਚੈੱਕ ਕਰ ਸਕਦੇ ਹੋ। ਲੋ ਜੀ, ਆਪਣੀਆਂ ਟੂਟੀਆਂ ਬਿਲਕੁਲ ਹੋ ਗਈਆਂ ਕਲੀਨ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਉੱਤੇ ਕਿੰਨੀ ਚਮਕ ਆਈ ਹੈ। ਜੇ ਤੁਸੀਂ ਨਾ ਇਸ ਤਰੀਕੇ ਨਾਲ ਦੋ ਤਿੰਨ ਚੀਜ਼ਾਂ ਮਿਕਸ ਕਰਕੇ ਕੈਮੀਕਲ ਬਣਾ ਕੇ ਲਗਾਓਗੇ ਨਾ, ਇਹ ਸਟੀਲ ਦੀਆਂ ਟੂਟੀਆਂ ਤੁਹਾਡੀਆਂ ਬਿਲਕੁਲ ਹੀ ਚਮਕਣ ਲੱਗ ਜਾਣਗੀਆਂ ਜੀ ਸਾਰੀਆਂ, ਜਿੰਨੀਆਂ ਆਪਣੇ ਵਾਸ਼ਰੂਮ ਦੇ ਵਿੱਚ ਹੁੰਦੀਆਂ, ਕਈ ਵਾਰੀ ਕਿਚਨ ਵਿੱਚ ਵੀ ਲੱਗੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਦਾਗ ਧੱਬੇ ਪੈ ਜਾਂਦੇ ਆ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਣਾ ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਠੀਕ ਹੈ ਜੀ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।